ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਵਿਚਾਰਧਾਰਾ ਜੋ ਹੈ ਉਹ ਲੌਜਿਕ ਦੇ ਮੁਤਾਬਕ ਹੈ, ਬਾਦਲੀਲ ਗੱਲ ਕੀਤੀ ਗਈ ਹੈ। ਜਿਹੜੇ ਸਾਡੇ ਬਾਬੇ ਨੇ ਅੱਜ ਦੇ ਡੇਰਿਆਂ ਵਾਲੇ, ਭਾਵੇਂ ਉਹ ਟਕਸਾਲੀ ਨੇ ਭਾਵੇਂ ਖਾਲਿਸਤਾਨੀ ਨੇ, ਤੇ ਉਹ ਸਾਰਿਆਂ ਨੂੰ ਤੁਸੀਂ ਜੇ ਤੁਸੀਂ ਦੇਖੋਗੇ ਤਾਂ ਇਹ ਗੱਪ ਛੜੱਪ ਜਿਹੜੇ ਦਸਮ ਗ੍ਰੰਥ ਵਿੱਚ, ਸੂਰਜ ਪ੍ਰਕਾਸ਼ ਵਿੱਚ, ਭਾਈ ਬਾਲੇ ਵਾਲੀ ਸਾਖੀ ਵਿੱਚ ਮਾਰੇ ਗਏ ਨੇ, ਤੇ ਉਹ ਗੱਪ ਛੜਾਪੇ ਮਾਰਦੇ ਆ। ਲੌਜਿਕ ਇੰਨਾ ਕੁ ਹੁੰਦਾ ਹੈ, ਜਿਵੇਂ ਕਈ ਸੱਜਣ ਕਹਿੰਦੇ ਨੇ ਜੀ ਬਾਬੇ ਨਾਨਕ ਨੇ ਸ਼ਕਤੀ ਨਾਲ ਦਰਖਤਾਂ ਨੂੰ ਮਠਿਆਈ ਲਾ ਦਿੱਤੀ। ਮਠਿਆਈ ਜਿਹੜੀ ਉਹ ਦਰਖਤਾਂ ਨੂੰ ਹੀ ਲੱਗਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਧਰਤੀ ਵਿੱਚੋਂ ਸਭ ਕੁਝ ਪੈਦਾ ਹੁੰਦਾ ਹੈ, ਭਾਵੇਂ ਉਹ ਕੋਈ ਵੀ ਪੇੜ ਹੋਵੇ, ਧਰਤੀ ਵਿੱਚੋਂ ਪੈਦਾ ਹੁੰਦਾ ਹੈ, ਸਭ ਕੁਝ ਪੇੜ ਤੋਂ ਹੀ ਮਿਲਦਾ ਹੈ। ਪਰ ਤੁਸੀਂ ਡਾਇਰੈਕਟਲੀ ਕੋਈ ਬਰਫੀ, ਲੱਡੂ, ਗੁਲਾਬ ਜਾਮਣ ਜਾਂ ਕੋਈ ਹੋਰ ਚੀਜ਼ ਸਿੱਧੀ ਦਰਖਤ ਤੋਂ ਨਹੀਂ ਤੋੜ ਸਕਦੇ। ਸਭ ਕੁਝ ਆਉਂਦਾ ਦਰਖਤ ਰਾਹੀਂ ਹੈ, ਧਰਤੀ ਦੇ ਵਿੱਚੋਂ ਪੈਦਾ ਹੁੰਦਾ ਹੈ। ਪਰ ਉਹਦਾ ਜਿਹੜਾ ਲੌਜਿਕ ਹੈ, ਸਮਝਾਉਣ ਦਾ ਤਰੀਕਾ ਹੈ, ਉਹ ਗਲਤ ਹੈ। ਤੇ ਜਦੋਂ ਤੁਸੀਂ ਇਹਨਾਂ ਬਾਬਿਆਂ ਦੀ ਗੱਲ ਕਰਦੇ ਹੋ, ਇਹ ਉਹੋ ਜਿਹੀਆਂ ਕਥਾ ਕਹਾਣੀਆਂ ਸੁਣਾਉਣਗੇ ਜਿਨ੍ਹਾਂ ਨੂੰ ਸੁਣ ਕੇ ਲੋਕ ਖੁਸ਼ ਹੋ ਜਾਂਦੇ ਆ ਤੇ ਇਹਨਾਂ ਨੂੰ ਚੜ੍ਹਾਵੇ ਚੜ੍ਹਦੇ ਰਹਿਣ, ਇਹਨਾਂ ਦੀਆਂ ਗੋਲਕਾਂ ਭਰਦੀਆਂ ਰਹਿਣ। ਮੈਂ ਇੱਕ ਗੱਲ ਕਰਨੀ ਹੈ, ਜਦੋਂ ਤੁਸੀਂ ਹਰਿਦੁਆਰ ਦੀ ਗੱਲ ਕਰਦੇ ਹੋ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਹ ਗੰਗਾ ਦੇ ਵਿੱਚ ਵੜ ਕੇ, ਪਾਣੀ ਦੇ ਵਿੱਚ ਵੜ ਕੇ ਰਾਏ ਭੋਏ ਦੀ ਤਲਵੰਡੀ ਨੂੰ ਪਾਣੀ ਦਿੰਦੇ ਨੇ। ਜਿਹੜੇ ਸੂਰਜ ਨੂੰ ਪਾਣੀ ਦੇਣ ਵਾਲੇ ਸੀ, ਉਹਨਾਂ ਨੇ ਸਵਾਲ ਗੁਰੂ ਨਾਨਕ ਪਾਤਸ਼ਾਹ ਤੇ ਕੀਤਾ, ਕਹਿੰਦੇ ਤੁਸੀਂ ਚੜ੍ਹਦੇ ਵੱਲ ਪਾਣੀ ਨਹੀਂ ਦੇ ਰਹੇ, ਲਹਿੰਦੇ ਵੱਲ ਪਾਣੀ ਦਿੰਦੇ ਹੋ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਤੁਹਾਡਾ ਪਾਣੀ ਸੂਰਜ ਤੇ ਜਾਂਦਾ ਹੈ, ਤੁਹਾਡੀ ਇਹ ਮਨੌਤ ਹੈ, ਪਰ ਮੈਂ ਤੇ ਰਾਏ ਭੋਏ ਦੀ ਤਲਵੰਡੀ ਖੇਤੀ ਹੈ, ਉਸ ਖੇਤੀ ਨੂੰ, ਉਸ ਫਸਲ ਨੂੰ ਪਾਣੀ ਦੇ ਰਿਹਾ। ਤੇ ਉਹਨਾਂ ਨੂੰ ਆਪਣੀ ਉਕਾਈ ਦੀ, ਆਪਣੀ ਗਲਤੀ ਦਾ ਕਹਿ ਲਈਏ ਅਹਿਸਾਸ ਹੋ ਗਿਆ, ਪਤਾ ਲੱਗ ਗਿਆ ਕਿ ਸੂਰਜ ਤੱਕ ਪਾਣੀ ਨਹੀਂ ਜਾ ਸਕਦਾ, ਇਹ ਸਾਡੀ ਇੱਕ ਮਨੌਤ ਹੈ। ਉਹਨਾਂ ਦਾ ਸੂਰਜ ਨੂੰ ਪਾਣੀ ਦੇਣ ਤੋਂ ਭਾਵ ਸੀ ਜਿਹੜੇ ਪਿੱਤਰ ਵੱਡ ਵਡੇਰੇ ਮਰ ਚੁੱਕੇ ਸੀ, ਉਹਨਾਂ ਨੂੰ ਪਾਣੀ ਦੇਣ ਤੋਂ ਮਤਲਬ ਸੀ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਲੌਜਿਕ ਦਲੀਲ ਐਸੀ ਸੀ, ਉਹਨਾਂ ਨੂੰ ਸਮਝ ਵਿੱਚ ਆ ਗਈ ਕਿ ਸੂਰਜ ਤੇ ਪਾਣੀ ਨਹੀਂ ਜਾ ਸਕਦਾ, ਇਹ ਸੱਚਾਈ ਹੈ। ਤੇ ਹੁਣ ਜਿਹੜੇ ਸਾਡੇ ਬਾਬੇ ਨੇ ਇਹ ਕਥਾ ਕਹਾਣੀਆਂ ਸੁਣਾ ਰਹੇ ਨੇ, ਨਿਰਾ ਝੂਠ, ਨਿਰਾ ਗੱਪ, ਗੁਰਬਾਣੀ ਤੋਂ ਕੋਹਾਂ ਦੂਰ ਨੇ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀਆਂ ਜਿਹੜੀਆਂ ਦਲੀਲਾਂ ਨੇ, ਜੇ ਤੁਸੀਂ ਉਹ ਦਲੀਲ ਦੇ ਮੁਤਾਬਕ ਇਹਨਾਂ ਨਾਲ ਗੱਲ ਕਰੋਗੇ, ਇਹ ਗੱਲ ਨਹੀਂ ਕਰਨਗੇ, ਇਹ ਗਾਲੀ ਗਲੋਚ ਤਲਖੀ ਵਿੱਚ ਆਉਂਦੇ ਆ, ਬਹੁਤ ਕੁਝ ਬੋਲਣਗੇ, ਗੈਬੀ ਸ਼ਕਤੀਆਂ ਦੀਆਂ ਕਰਾਮਾਤਾਂ ਦੀਆਂ ਗੱਲਾਂ ਕਰਨਗੇ।
ਹਾਲਾਂਕਿ ਗੁਰਬਾਣੀ ਦੇ ਵਿੱਚ ਐਸਾ ਇੱਕ ਵੀ ਸ਼ਬਦ ਨਹੀਂ ਜਿੱਥੇ ਕਰਾਮਾਤ ਦੀ ਗੱਲ ਹੋਵੇ, ਕੋਈ ਗੈਬੀ ਸ਼ਕਤੀ ਦੀ ਗੱਲ ਹੋਵੇ। ਬਾਦਲੀਲ ਗੱਲ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਵਿੱਚ ਕੀਤੀ ਗਈ ਹੈ। ਔਰ ਫਿਰ ਜਦੋਂ ਇਹ ਕਿਤੇ ਤਰਕ ਦੀ ਜਾਂ ਦਲੀਲ ਦੀ ਗੱਲ ਕਰਦੇ ਨੇ, ਆ ਪਿੱਛੇ ਜਿਹੇ ਪਾਸਟਰਾਂ ਦੇ ਨਾਲ ਪੰਗਾ ਪਿਆ, ਕਹਿੰਦੇ ਜੀ ਪਾਸਟਰ ਮੁਰਦਿਆਂ ਨੂੰ ਜਿੰਦਾ ਕਰੀ ਜਾਂਦੇ ਨੇ, ਉਹ ਪਖੰਡ ਕਰਦੇ ਆ। ਹਾਲਾਂਕਿ ਉਹ ਪਖੰਡ ਹੀ ਹੈ, ਕੋਈ ਮੁਰਦਾ ਜਿੰਦਾ ਨਹੀਂ ਹੋ ਸਕਦਾ। ਪਰ ਜਦੋਂ ਇਹਨਾਂ ਨੂੰ ਆਪਣੇ ਤੇ ਗੱਲ ਢੁਕਦੀ ਕਹੀਏ ਕਿ ਤੁਸੀਂ ਪਖੰਡ ਕਰਦੇ ਹੋ, ਫਿਰ ਉਦੋਂ ਗਾਲੀ ਗਲੋਚ ਕਰਦੇ ਆ। ਜੇ ਉਹ ਪਖੰਡ ਕਰਦੇ ਨੇ, ਫਿਰ ਬਾਣੀ ਵਿੱਚ ਸਾਨੂੰ ਵੀ ਕਿਤੇ ਪਖੰਡ ਨੂੰ ਥਾਂ ਨਹੀਂ ਹੈਗਾ, ਕਰਾਮਾਤ ਨੂੰ ਕਿਤੇ ਥਾਂ ਨਹੀਂ ਹੈਗਾ। ਮੈਂ ਅੱਜ ਬੇਨਤੀ ਤਾਂ ਕੀਤੀ ਹੈ, ਮੈਂ ਇੱਕ ਵੀ ਸ਼ਬਦ ਪਾਵਨ ਬਾਣੀ ਦਾ ਵਿੱਚ ਨਹੀਂ ਵਰਤਿਆ ਇਸ ਵੀਡੀਓ ਦੇ, ਪਰ ਮੈਂ ਜਿਹੜੇ ਵੀ ਸੁਣਨ ਵਾਲੇ ਨੇ ਉਹਨਾਂ ਨੂੰ ਬੇਨਤੀ ਕਰੂੰਗਾ, ਮੇਰੇ ਸ਼ਬਦ ਦੀ ਗੱਲ ਕਰਨ ਤੋਂ ਬਿਨਾਂ ਪ੍ਰੋਫੈਸਰ ਸਾਹਿਬ ਸਿੰਘ ਦਾ ਟੀਕਾ ਹੈ ਦਸ ਭਾਗਾਂ ਦੇ ਵਿੱਚ, ਤੇ ਉਹ ਬੜਾ ਸੌਖਾ ਤੁਹਾਨੂੰ ਗੁਰਬਾਣੀ ਉਜਾਗਰ ਇੱਕ ਐਪ ਹੈਗੀ ਹੈ, ਫੋਨ ਦੇ ਵਿੱਚ ਵੀ ਮਿਲ ਜਾਊਗਾ, ਤੁਸੀਂ ਉਹ ਡਾਊਨਲੋਡ ਕਰ ਲਿਓ। ਤੁਸੀਂ ਉਸ ਟੀਕੇ ਦੇ ਵਿੱਚੋਂ ਅਰਥ ਕਰਕੇ ਦੇਖਿਓ ਕਿ ਗੁਰਬਾਣੀ ਦੇ ਵਿੱਚ ਸਾਹਿਬ ਸਿੰਘ ਨੇ ਅਰਥ ਕਿੱਦਾਂ ਕੀਤੇ ਨੇ, ਕੀ ਕੋਈ ਕਰਾਮਾਤ ਦੀ ਗੱਲ ਕੀਤੀ ਹੈ, ਕਿ ਸ਼ਬਦ ਦੇ ਵਿੱਚ ਕਰਾਮਾਤ ਨੂੰ ਕੋਈ ਥਾਂ ਹੈ। ਮੈਂ ਜਦੋਂ ਸੌਖੇ ਤਰੀਕੇ ਦੇ ਨਾਲ ਗੱਲ ਕਰਦਾ ਹੁੰਨਾ, ਤੁਸੀਂ ਉਦੋਂ ਮੂਲ ਮੰਤਰ ਦੇ ਅਰਥ ਮੈਂ ਅੱਜ ਕਰਨੇ ਨਹੀਂ ਬਹੁਤ ਵਾਰ ਕੀਤੇ, ਤੁਸੀਂ ਆਪ ਅਰਥ ਕਰਕੇ ਦੇਖ ਲਿਓ ਕਿ ਮੂਲ ਮੰਤਰ ਦੇ ਅਰਥਾਂ ਵਿੱਚ ਕੀ ਹੈ, ਕੀ ਸਮਝਾਇਆ ਗਿਆ, ਕਿਹੜੇ ਰੱਬ ਦੀ ਗੱਲ ਕੀਤੀ ਹੈ, ਉਹ ਰੱਬ ਕਿੱਥੇ ਰਹਿੰਦਾ ਹੈ, ਉਹ ਰੱਬ ਦੀ ਪ੍ਰਾਪਤੀ ਕੀ ਹੈ, ਉਹ ਰੱਬ ਨੂੰ ਸਮਝਣਾ ਕਿੱਦਾਂ ਹੈ। ਇਹ ਸਾਰੀ ਗੱਲਬਾਤ ਤੁਹਾਨੂੰ ਮੂਲ ਮੰਤਰ ਦੇ ਵਿੱਚੋਂ ਸਮਝ ਲੱਗ ਜੂ। ਫਿਰ ਜੇ ਤੁਸੀਂ ਅੱਗੇ ਜਾਓਗੇ, ਕਿੱਥੇ ਵੀ ਤੁਸੀਂ ਸ਼ਬਦ ਨੂੰ ਰੋਕ ਕੇ ਵਿਚਾਰ ਲਿਓ, ਉੱਥੋਂ ਤੁਹਾਨੂੰ ਸਮਝ ਆਊ ਕਿ ਗੁਰੂ ਪਾਤਸ਼ਾਹ ਤੁਹਾਨੂੰ ਕਹਿਣਾ ਕੀ ਚਾਹੁੰਦੇ ਆ ਤੇ ਅਸੀਂ ਕੀ ਕਰ ਰਹੇ ਹਾਂ। ਜਿੰਨੇ ਵੀ ਬਾਬੇ ਇਹ ਕਥਾ ਕਹਾਣੀਆਂ ਗੱਪ ਮਾਰਦੇ ਨੇ, ਉਹਦਾ ਗੁਰਬਾਣੀ ਦੇ ਨਾਲ ਕੋਈ ਵੀ ਵਾਹ ਵਾਸਤਾ ਨਹੀਂ। ਪਖੰਡ ਨੂੰ ਕਿਤੇ ਵੀ ਗੁਰਬਾਣੀ ਦੇ ਵਿੱਚ ਥਾਂ ਨਹੀਂ ਹੈ, ਨਾ ਕੋਈ ਕਰਾਮਾਤ ਨੂੰ ਥਾਂ ਹੈ। ਗੁਰਬਾਣੀ ਦੇ ਵਿੱਚ ਸਾ ਸਿੱਧ ਸਾ ਕਰਮਾਤ ਹੈ, ਜੇ ਨਾਮ ਵਸੈ ਮਨ ਆਏ। ਇਹ ਜਿਹੇ ਸ਼ਬਦ ਜਦੋਂ ਵਰਤੇ ਨੇ ਨਾ, ਉਦੋਂ ਸਮਝ ਲੱਗਦੀ ਹੈ ਕਿ ਸਭ ਤੋਂ ਵੱਡੀ ਕਰਾਮਾਤ, ਸਭ ਤੋਂ ਵੱਡੀ ਸਿੱਧੀ ਪ੍ਰਸਿੱਧੀ ਕੀ ਹੈ। ਤੁਸੀਂ ਪਾਵਨ ਬਾਣੀ ਨੂੰ ਸਮਝ ਕੇ ਆਪਣੇ ਆਪ ਨੂੰ ਚੇਂਜ ਕਰ ਲੈਣਾ। ਜੇ ਕੋਈ ਚੇਂਜ ਹੋਣਾ ਚਾਹੁੰਦਾ ਹੈ, ਆਪਣੇ ਆਪ ਨੂੰ ਬਦਲਣਾ ਚਾਹੁੰਦਾ ਹੈ, ਉਹ ਮਨੁੱਖ ਬਦਲ ਸਕਦਾ ਹੈ। ਜਿਹੜਾ ਬਦਲਣਾ ਨਹੀਂ ਚਾਹੁੰਦਾ, ਇਹ ਕਹਿੰਦਾ ਕਿ ਮੈਂ ਕੇਵਲ ਅਰਦਾਸਾਂ ਕਰੀ ਜਾਵਾਂ, ਜਾਂ ਇਉਂ ਕਹਿ ਲਈਏ ਬਹੁਤੇ ਸੱਜਣ ਉਹ ਨੇ ਜਿਹੜੇ ਕਹਿਣਗੇ ਸਾਡੇ ਸਿਰ ਵਿੱਚ ਕੋਈ ਘੋਲ ਕੇ ਪਾ ਦੇ, ਸ਼ਾਇਦ ਅਸੀਂ ਚੇਂਜ ਹੋ ਜਾਵਾਂਗੇ। ਇੱਦਾਂ ਕਦੇ ਨਹੀਂ ਹੋਇਆ। ਤੁਸੀਂ ਡਾਕਟਰ ਦੇ ਕੋਲ ਜਦੋਂ ਕਿਤੇ ਦਵਾਈ ਲੈਣ ਵਾਸਤੇ ਜਾਂਦੇ ਹੋ, ਉਦੋਂ ਵੀ ਡਾਕਟਰ ਦੇ ਕਹੇ ਮੁਤਾਬਕ ਤੁਹਾਨੂੰ ਉਹ ਦਵਾਈ ਖਾਣੀ ਪੈਂਦੀ ਹੈ।
ਤਾਂ ਤੁਹਾਡੇ ਰੋਗ ਦਾ ਇਲਾਜ ਹੁੰਦਾ ਹੈ। ਜੇ ਤੁਸੀਂ ਕਹੋ ਕਿ ਡਾਕਟਰ ਸਾਨੂੰ ਦਵਾਈ ਦੱਸ ਦੇਵੇ, ਅਸੀਂ ਖਾਣੀ ਨਹੀਂ, ਤਾਂ ਫਿਰ ਕਦੇ ਵੀ ਤੁਸੀਂ ਆਪਣਾ ਇਲਾਜ ਨਹੀਂ ਕਰਵਾ ਸਕਦੇ, ਤੁਸੀਂ ਤੰਦਰੁਸਤ ਨਹੀਂ ਹੋ ਸਕਦੇ। ਬਸ ਇਹੋ ਤਰੀਕਾ ਪਾਵਨ ਬਾਣੀ ਦਾ। ਜਿਨ੍ਹਾਂ ਨੇ ਸਮਝਿਆ, ਉਹਨਾਂ ਨੇ ਆਪਣੇ ਆਪ ਨੂੰ ਸਮਝਾ ਲਿਆ, ਆਪਣੇ ਆਪ ਨੂੰ ਬਦਲ ਲਿਆ। ਤੇ ਮੈਂ ਅੱਜ ਸ਼ਬਦ ਇੱਕ ਵੀ ਇਹ ਵੀਡੀਓ ਦੇ ਵਿੱਚ ਨਹੀਂ ਵਰਤਿਆ। ਕੱਲ੍ਹ ਨੂੰ ਜਦੋਂ ਕੋਈ ਹੋਰ ਵੀਡੀਓ ਵਿੱਚ ਗੱਲ ਕਰਾਂਗੇ, ਕਿਸੇ ਸ਼ਬਦ ਦੀ ਗੱਲ ਕਰਾਂਗੇ। ਪਰ ਜਿਹੜੀ ਮੈਂ ਅੱਜ ਗੱਲਬਾਤ ਕਹੀ ਹੈ ਨਾ, ਥੋੜ੍ਹਾ ਜਿਹਾ ਆਪਣੇ ਆਪ ਦੇਖਿਓ ਵੀ ਜਿਹੜੇ ਆ ਬਾਬੇ ਸਾਨੂੰ ਕਥਾ ਕਹਾਣੀਆਂ ਸੁਣਾਉਂਦੇ ਨੇ, ਕਿ ਇਹ ਬਾਣੀ ਦੇ ਨੇੜੇ ਨੇ। ਕੱਲ੍ਹ ਨੂੰ ਮੈਂ ਸ਼ਾਇਦ ਇੱਕ ਗੱਲ ਹੋਰ ਕਰਾਂ, ਥੋੜ੍ਹੀ ਜਿਹੀ ਅੱਜ ਵੀ ਕਰ ਜਾਣਾ। ਇੱਕ ਚੁਪਹਿਰੇ ਦੀ ਗੱਲ ਹੋ ਰਹੀ ਹੈ ਜਿਹੜਾ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਕਹਿੰਦੇ ਕੱਟਿਆ ਜਾਂਦਾ ਹੈ, ਉੱਥੇ ਜੋਤਾਂ ਜਗਾਈਆਂ ਜਾਂਦੀਆਂ ਨੇ ਤੇ ਬੜਾ ਉਹਨੂੰ ਫੈਲਾਇਆ ਗਿਆ ਸੋਸ਼ਲ ਮੀਡੀਆ ਤੇ। ਇਹ ਸਭ ਪਖੰਡ ਹੈ, ਇਹ ਸਭ ਕਹਿ ਲਈਏ ਗੁਰਮਤਿ ਤੋਂ ਦੂਰ ਮਨਮਤ ਦੀਆਂ ਗੱਲਾਂ ਨੇ। ਐਸੀ ਗੱਲਬਾਤ ਕਦੇ ਗੁਰੂ ਪਾਤਸ਼ਾਹ ਨੇ ਨਾ ਕੀਤੀ ਹੈ ਤੇ ਨਾ ਕਦੇ ਹੋਣੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਬਾਣੀ ਨੂੰ ਆਪ ਪੜ੍ਹੋ, ਵਿਚਾਰੋ, ਸਮਝੋ, ਕਿਸੇ ਤੇ ਨਿਰਭਰ ਹੋਣ ਦੀ ਲੋੜ ਨਹੀਂ। ਜਿਹੜੇ ਵੀ ਬਾਬੇ ਤੁਹਾਨੂੰ ਕਥਾ ਕਹਾਣੀਆਂ ਸੁਣਾਉਂਦੇ ਨੇ, ਇਹਨਾਂ ਦਾ ਮਾਇਆ ਦੇ ਨਾਲ, ਇਹਨਾਂ ਦਾ ਆਪਣੀ ਰੋਜੀ ਰੋਟੀ ਰੁਜ਼ਗਾਰ ਦੇ ਨਾਲ ਸੰਬੰਧ ਹੈ। ਗੁਰਮਤਿ ਦੇ ਨਾਲ ਇਹ ਨੇੜੇ ਤੇੜੇ ਵੀ ਕਦੇ ਨਹੀਂ ਰਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।